ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਸ਼੍ਰੋਮਣੀ ਕਮੇਟੀ ਬਾਰੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰੇ। ਦੇਖੋ ਕਿ ਪਹਿਲਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇਸ ਕਮੇਟੀ ਦੇ ਵਿੱਚ ਬਹੁਤੇ ਜਿਹੜੇ ਜਿਹੜੇ ਜ਼ਿਆਦੇ ਨੇ ਉਹ ਮਸੰਦ ਬੈਠੇ ਨੇ। ਮਸੰਦ ਸ਼ਬਦ ਮੈਂ ਕਿਉਂ ਵਰਤਿਆ? ਕਿਉਂਕਿ ਮੈਨੂੰ ਇਹਨਾਂ ਦੀਆਂ ਕਰਤੂਤਾਂ ਦਾ ਪਤਾ ਗਾ, ਇਹਨਾਂ ਨੇ ਕੀ ਕੀ ਕੁਛ ਕੀਤਾ ਗਾ ਗੁਰਦੁਆਰਿਆਂ ਦੇ ਵਿੱਚ ਰਹਿ ਕੇ, ਕੀ ਕੀ ਕੁਛ ਕਰ ਰਹੇ ਨੇ। ਇਹ ਤੇ ਗੱਲ ਵਿੱਚ ਆਪਾਂ ਬਾਅਦ ਚ ਆਉਣੇ ਆ। ਪਹਿਲਾਂ ਤੁਹਾਨੂੰ ਮੈਂ ਇੱਕ ਢਾਡੀ ਸਿੰਘਾਂ ਦੀ ਜਿਹੜੀ ਹਾਲਤ ਹੈ ਇਸ ਵੇਲੇ, ਜਿਹੜੀ ਇਹਨਾਂ ਨੇ ਸ਼੍ਰੋਮਣੀ ਕਮੇਟੀ ਨੇ ਕੀਤੀ ਆ, ਮੈਂ ਤੁਹਾਨੂੰ ਉਹ ਸੁਣਾਉਣ ਲੱਗਿਆ। ਪਹਿਲਾਂ ਉਹ ਸੁਣੋ, ਬਾਅਦ ਚ ਆਪਾਂ ਦੂਜੇ ਟੌਪਿਕ ਤੇ ਆਉਣੇ ਆ। ਇੱਕ ਢਾਡੀ ਸਿੰਘ ਨੇ ਸ਼੍ਰੋਮਣੀ ਕਮੇਟੀ ਦਾ ਕੋਈ ਢਾਡੀ ਆ ਜਥਾ ਗਾ, ਉਹਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰ ਦਿੱਤਾ ਤੇ ਵਾਰ ਗਾ ਦਿੱਤੀ। ਸ਼੍ਰੋਮਣੀ ਕਮੇਟੀ ਨੇ ਉਹਨੂੰ ਪੰਜਾਹ ਹਜ਼ਾਰ ਰੁਪਇਆ ਜੁਰਮਾਨਾ ਕਰ ਦਿੱਤਾ। ਅੱਗੇ ਸੁਣਿਓ ਧਿਆਨ ਨਾਲ, ਸ਼੍ਰੋਮਣੀ ਕਮੇਟੀ ਵੱਲੋਂ ਪੰਜਾਹ ਹਜ਼ਾਰ ਰੁਪਇਆ ਜੁਰਮਾਨਾ ਕਰ ਦਿੱਤਾ। ਜੇ ਕੋਈ ਮਾੜੀ ਜਿਹੀ ਪੋਸਟ ਪਾ ਦੇ ਮਾੜਾ ਹੱਕ 'ਚ ਇਹਨਾਂ ਦੇ ਵਿਰੋਧ 'ਚ ਸੋਸ਼ਲ ਮੀਡੀਆ 'ਤੇ ਇੱਕ ਦੋ ਲਾਈਨਾਂ ਦੀ, ਤਾਂ ਉਹਦਾ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਕਰਦੇ ਆ। ਅੱਗੇ ਤੁਹਾਨੂੰ ਮੈਂ ਦੱਸਦਾ ਹੋਰ ਕਿ ਇੱਕ ਢਾਡੀ ਸਿੰਘ ਨੇ ਸਾਨੂੰ ਮੈਨੂੰ ਦੱਸਿਆ ਕਿ ਯਾਰ ਸਾਡੀ ਤਾਂ ਹਾਲਤ ਬਹੁਤ ਜ਼ਿਆਦਾ ਤਰਸਯੋਗ ਆ। ਉਹ ਢਾਡੀ ਸਿੰਘ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ, ਜਿਹੜੇ ਖੁਦ ਵਾਰਾਂ ਸੁਣਦੇ ਸਨ, ਢਾਡੀ ਰਾਗੀ ਸਿੰਘ ਵੀਰ ਰਸ ਭਰਦੇ ਨੇ, ਢਾਡੀ ਅਣਖ ਦੀਆਂ ਜਿਹੜੀਆਂ ਇਹ ਵਾਰਾਂ ਗਾਉਂਦੇ ਨੇ, ਸਾਡੇ ਮਰੇ ਹੋਏ ਜਿਹੜੀਆਂ ਜ਼ਮੀਰਾਂ ਨੇ ਉਹਨਾਂ ਨੂੰ ਜਗਾਉਂਦੇ ਨੇ। ਢਾਡੀ ਸਿੰਘ ਬੜੇ ਕਲਾ ਵਾਲੇ ਨੇ ਢਾਡੀ ਸਿੰਘ, ਤੇ ਉਹਦੇ ਵਿੱਚ ਚਲੋ ਦੂਜਾ ਹਰੇਕ ਤਾਂ ਹੁੰਦਾ ਗਾ। ਢਾਡੀ ਸਿੰਘਾਂ ਨੇ ਦੱਸਿਆ ਕਿ ਸਾਡੀ ਜਿਹੜੀ ਦਸ ਹਜ਼ਾਰ ਹਜ਼ਾਰ ਤਨਖਾਹ ਗਈ ਸ਼੍ਰੋਮਣੀ ਕਮੇਟੀ ਦੇ ਵਿੱਚ, ਤੇ ਉਸ ਤੋਂ ਬਾਅਦ ਜਿਹੜਾ ਅਸੀਂ ਪ੍ਰੋਗਰਾਮ ਲਾਉਣ ਜਾਂਦੇ ਆ, ਇਹ ਸਾਨੂੰ ਕਿਤੇ ਡਿਊਟੀਆਂ 'ਤੇ ਭੇਜਦੇ ਆ, ਕਿਸੇ ਪ੍ਰੋਗਰਾਮ 'ਤੇ ਭੇਜਦੇ ਆ ਸਾਨੂੰ, ਜਿੱਥੇ ਉਹ ਪ੍ਰਬੰਧਕ ਕਮੇਟੀ ਹੁੰਦੀ ਆ ਕਿਤੇ ਵੀ, ਚਾਹੇ ਲੋਕਲ ਕਮੇਟੀ ਹੋਵੇ, ਜਿਹੜੀ ਉਹ ਰਸੀਦ ਕੱਟ ਕੇ ਦਿੰਦੀ ਆ, ਜੇ ਤਿੰਨ ਹਜ਼ਾਰ ਦੀ ਦਿੰਦੀ ਆ ਤਾਂ ਪੰਦਰਾਂ ਸੌ ਸ਼੍ਰੋਮਣੀ ਕਮੇਟੀ ਨੂੰ ਦੇਣਾ ਪੈਂਦਾ ਗਾ ਤੇ ਪੰਦਰਾਂ ਹਜ਼ਾਰ ਰੁਪਇਆ ਕਹਿੰਦਾ ਸਾਨੂੰ ਰੱਖਣਾ ਪੈਂਦਾ ਖਾਤੇ 'ਚ ਉਹਦੇ 'ਚੋਂ। ਜੇ ਕਹਿੰਦਾ ਰਸੀਦ ਪੰਜ ਹਜ਼ਾਰ ਦੀ ਹੋਵੇ, ਪੱਚੀ ਸੌ ਸ਼੍ਰੋਮਣੀ ਕਮੇਟੀ ਨੂੰ, ਪੱਚੀ ਸੌ ਸਾਡਾ, ਤੇ ਮੈਂ ਤੇਲ ਦਾ ਖਰਚਾ ਕਹਿੰਦਾ ਉਹ ਵੀ ਸਾਡਾ। ਮੈਂ ਤੁਸੀਂ ਜਾਣੇ ਕਿੰਨੇ ਹੁੰਦੇ ਹੋ? ਕਿਤੇ ਕਹਿੰਦਾ ਤਿੰਨ ਜਾਣੇ ਹੁੰਦੇ ਆ, ਕਿਤੇ ਕਹਿੰਦਾ ਚਾਰ ਜਾਣੇ ਹੁੰਦੇ ਆ।
ਹੁਣ ਤੁਸੀਂ ਵੇਖੋ, ਦਸ ਹਜ਼ਾਰ ਜਿਹੜੀ ਤਨਖਾਹ ਗਈ, ਸ਼੍ਰੋਮਣੀ ਕਮੇਟੀ ਜਿਹੜੀ ਭੇਜਦੀ ਆ ਜਿਹੜੀ ਪ੍ਰੋਗਰਾਮਾਂ ਤੇ ਢਾਡੀਆਂ ਨੂੰ, ਲੋਕਲ ਕਮੇਟੀਆਂ ਖਾਸ ਕਰਕੇ ਜਿਹੜੀਆਂ ਬੁਲਾਉਂਦੀਆਂ ਨੇ, ਉਹ ਰਸੀਦ ਹੁਣ ਕਿੰਨਾ ਕੁ ਦੀ ਕੱਟਦੀ ਆ? ਵੱਧ ਤੋਂ ਵੱਧ ਉਹ ਤਿੰਨ ਜਾਂ ਚਾਰ ਹਜ਼ਾਰ ਰੁਪਇਆ ਦਿੰਦੇ ਆ। ਉਹਦੇ ਵਿੱਚੋਂ ਦੋ ਹਜ਼ਾਰ ਸ਼੍ਰੋਮਣੀ ਕਮੇਟੀ ਲੈ ਜਾਂਦੀ ਆ, ਦੋ ਹਜ਼ਾਰ ਉਹਨਾਂ ਦੇ ਪੱਲੇ ਬਚਦਾ। ਤੇ ਤਿੰਨ ਚਾਰ ਸੌ ਦਾ ਤੇਲ ਖਾ ਜਾਂਦੇ ਆ ਮੋਟਰਸਾਈਕਲ ਜਾਂ ਗੱਡੀ ਤੇ ਆਉਂਦੇ, ਗੱਡੀ ਵੱਧ ਹਜ਼ਾਰ ਰੁਪਇਆ ਗੱਡੀ ਤੇ ਲਾ ਲਓ, ਉਹਨਾਂ ਦੇ ਪੱਲੇ ਕੀ ਬਚਿਆ ਗਾ? ਜਾਣੀ ਕਿ ਜਿੱਥੇ ਅਰਬਾਂ ਕਰੋੜਾਂ ਰੁਪਈਆਂ ਦਾ ਖਰਚਾ ਜਿਹੜਾ ਆ, ਮਾਫ ਕਰਨਾ, ਆਪਣਾ ਚੜਾਵਾ ਚੜ੍ਹਦਾ ਹੈਗਾ, ਜਿੱਥੇ ਤੇ ਇੱਕ ਪਾਸੇ ਤਾਂ ਲੱਖ ਲੱਖ ਡੇਢ ਡੇਢ ਲੱਖ ਤਨਖਾਹ ਦੇ ਰਹੇ ਆ, ਇਹ ਲੱਖ ਲੱਖ ਤਨਖਾਹ ਦੇ ਰਹੇ ਆ, ਪੰਜਾਹ ਸੱਠ ਸੱਠ ਅੱਸੀ ਅੱਸੀ ਹਜ਼ਾਰ ਤਨਖਾਹ ਦੇ ਰਹੇ ਆ, ਤੇ ਢਾਡੀ ਸਿੰਘਾਂ ਨੂੰ ਦਸ ਹਜ਼ਾਰ। ਤੇ ਜਿਹੜੇ ਉਹ ਜਿੱਥੇ ਉਹਨਾਂ ਦੀ ਡਿਊਟੀ ਲੱਗਦੀ ਆ, ਕਮਾ ਕੇ ਲਿਆਉਂਦੇ, ਅੱਧ ਉਹ 'ਚੋਂ ਲੈ ਲੈਂਦੇ ਆ। ਤੇ ਦੂਜੇ ਪਾਸੇ ਹਰਿਆਣਾ ਕਮੇਟੀ ਨੇ ਜਿਹੜਾ ਇੱਕ ਬੰਦਾ ਜਿਹੜਾ ਆਪਾਂ ਕਹਿ ਦਈਏ ਵੱਡਾ ਜਿਹੜਾ ਇਹਨੂੰ ਮਾਰਕਾ ਕਹਿ ਲਈਏ ਜਾਂ ਆਪਾਂ ਉਹਦੀ ਭਰੋਸੇਦਾਰ ਭਰੋਸਗੀ ਕਹਿ ਲਈਏ ਕਿ ਸ਼੍ਰੋਮਣੀ ਕਮੇਟੀ ਜਿਹੜੀ ਹਰਿਆਣਾ ਦੇ ਵਿੱਚ ਬਣੀ ਆ, ਅਲੱਗ ਹੋਈ ਆ ਪੰਜਾਬ ਦੇ ਵਿੱਚੋਂ, ਉਹ ਕਹਿੰਦੇ ਦਸ ਹਜ਼ਾਰ ਰੁਪਇਆ ਦਿੰਦੀ ਆ। ਕਿਤੇ ਵੀ ਜਾਣ ਢਾਡੀ ਸਿੰਘ, ਉਹਨਾਂ ਨੂੰ ਦਸ ਹਜ਼ਾਰ ਰੁਪਇਆ ਉਹ ਕਮੇਟੀ ਵੱਲੋਂ ਜਿੱਥੇ ਜਾਣ ਉਹਨੂੰ ਵੱਲੋਂ ਦਸ ਹਜ਼ਾਰ ਰੁਪਇਆ ਪੱਕਾ ਰੱਖ ਦਿੱਤਾ ਕਿ ਦਸ ਹਜ਼ਾਰ ਰੁਪਇਆ ਦੇਣਾ ਢਾਡੀ ਸਿੰਘਾਂ ਨੂੰ, ਤੇ ਬਾਰਾਂ ਹਜ਼ਾਰ ਤਨਖਾਹ ਗਈ। ਤੇ ਨਾ ਉੱਥੇ ਕੋਈ ਪਰਚੀ ਲੱਗਦੀ ਆ, ਕੋਈ ਕਮੇਟੀ ਰੁਪਇਆ ਨਹੀਂ ਲੈਂਦੀ ਦਸ ਹਜ਼ਾਰ ਦੇ ਵਿੱਚੋਂ, ਦਸ ਦਾ ਦਸ ਹਜ਼ਾਰ ਰੁਪਇਆ ਢਾਡੀ ਸਿੰਘ ਦਾ ਹੈਗਾ। ਤੇ ਹੁਣ ਫਿਰ ਇਹਨਾਂ ਨਾਲ ਪੁੱਛਣਾ ਹੋਵੇ, ਹੁਣ ਢਾਡੀ ਸਿੰਘ ਫਿਰ ਪੰਜਾਬ ਛੱਡ ਕੇ ਹੁਣ ਹਰਿਆਣੇ ਦੇ ਵਿੱਚ ਚਲੇ ਜਾਣ। ਐਡਾ ਨਿਘਾਰ ਆ ਚੁੱਕਿਆ ਸ਼੍ਰੋਮਣੀ ਕਮੇਟੀ ਦੇ ਵਿੱਚ। ਮੈਂ ਪਹਿਲਾਂ ਵੀ ਦੱਸਿਆ ਕਿ ਇੱਥੇ ਅਫੀਮ ਖਾਣੇ, ਡੋਡੇ ਖਾਣੇ, ਭੁੱਕੀ ਖਾਣੇ ਬੈਠੇ ਨੇ, ਇੱਥੇ ਬਲਾਤਕਾਰੀ ਇਹਦੇ ਵਿੱਚ ਬੈਠੇ ਨੇ ਮਸੰਦ ਜਿਹੜੇ ਮੈਂ ਕਹਿਣਾ ਹੈਗਾ ਤੁਹਾਨੂੰ। ਗੁਰਦੁਆਰਿਆਂ ਤੋਂ ਜਿਹੜੇ ਮੈਂਬਰ ਬਣੇ ਨੇ ਇਹਨਾਂ ਦੇ ਕਮੇਟੀਆਂ ਦੇ, ਗੁਰਦੁਆਰਿਆਂ ਤੋਂ ਜਿਹੜਾ ਖਰਚਾ ਲੈਂਦੇ ਨੇ, ਤੇਲ ਵੀ ਗੁਰਦੁਆਰਿਆਂ ਦੀ ਗੱਡੀਆਂ ਚੋਂ ਜਿਹੜਾ ਤੇਲ ਪਵਾਉਂਦੇ ਆਪਣੀ ਗੱਡੀ 'ਚੋਂ ਗੁਰਦੁਆਰਿਆਂ 'ਚ ਪਵਾਉਂਦੇ ਨੇ। ਜਿੰਨੇ ਉਹਦੇ ਏਰੀਏ 'ਚ ਗੁਰਦੁਆਰੇ ਆਉਂਦੇ ਨੇ ਸ਼੍ਰੋਮਣੀ ਕਮੇਟੀ ਦੇ, ਚਾਹੇ ਉਹ ਸਤਾਸੀ ਦਾ ਹੋਵੇ ਚਾਹੇ ਉਹ ਪਚਾਸੀ ਦਾ ਹੋਵੇ, ਉਹਦੇ ਵਿੱਚੋਂ ਤੇਲ ਪਵਾਉਂਦਾ ਗਾ ਜਿਹੜਾ ਮੈਂਬਰ ਹੁੰਦਾ ਗਾ। ਫੰਡ ਦੇ ਅੱਡ ਅੱਡ ਲੈਤੇ ਜਾਂਦੇ ਨੇ ਕਿ ਸਾਡਾ ਇੱਥੇ ਫਲਾਨਾ ਫੰਡ ਇੰਨਾ ਹੋ ਗਿਆ। ਜਿਹੜੇ ਕੋਈ ਹੋਰ ਕਾਰਜ ਕਰਦੇ ਨੇ, ਸਾਰਾ ਖਰਚਾ ਗੁਰੂ ਘਰ ਦਾ, ਤੇ ਉਹਦੇ ਵੀ ਰੁਪਏ ਲੈਂਦੇ ਨੇ।
ਤੇ ਦੂਜੇ ਪਾਸੇ ਰਾਗੀ ਢਾਡੀ ਸਿੰਘ ਜਿਹੜੇ ਇੱਕ ਕਲਾ ਦੇ ਮਾਹਰ ਨੇ, ਜਿਹੜੇ ਕਿ ਗੁਰਬਾਣੀ ਨਾਲ ਜੋੜਦੇ ਨੇ, ਵੀਰ ਰਸ ਬਾਰਾਂ ਗਾ ਕੇ ਸਾਡੀ ਮਰੀ ਹੋਈ ਜ਼ਮੀਰ ਨੂੰ ਜਿਹੜੇ ਤਾਜ਼ਾ ਕਰਦੇ ਨੇ, ਤੇ ਜਿਹੜੇ ਮੋਨੇ ਹੁੰਦੇ ਨੇ ਸਾਡੇ ਨੌਜਵਾਨ ਵੀਰ, ਉਹਨਾਂ ਨੂੰ ਪ੍ਰੇਰਿਤ ਕਰਕੇ ਉਹਨਾਂ ਦੇ ਦਸਤਾਰਾਂ ਸਜਾਉਂਦੇ ਨੇ, ਉਹ ਫਿਰ ਅੰਮ੍ਰਿਤ ਛਕਦੇ ਨੇ। ਤੇ ਇਹ ਰਸ ਇੰਨਾ ਭਰਦੇ ਨੇ ਕਿ ਬੰਦਾ ਜਿਹੜਾ ਮਜਬੂਰ ਹੋ ਜਾਂਦਾ ਵੀ ਕਿਤੇ ਨਾ ਕਿਤੇ ਯਾਰ ਸਾਨੂੰ ਜਿਹੜਾ ਸਾਡਾ ਐਡਾ ਅਮੀਰ ਵਿਰਸਾ, ਸਾਡਾ ਗੁਰੂ ਗੋਬਿੰਦ ਸਿੰਘ ਨੇ ਜਿਹੜਾ ਸਾਡੇ ਲਈ ਆਹ ਕੁਛ ਵਾਰ ਦਿੱਤਾ, ਤੇ ਅਸੀਂ ਉਹਦਾ ਜਿਹੜਾ ਸਾਨੂੰ ਜਿਹੜੇ ਆਪਣੇ ਪੁੱਤਰ ਸਮਝਿਆ ਸੀ ਗੁਰੂ ਨੇ, ਤੇ ਅਸੀਂ ਉਹਦੇ ਨਹੀਂ ਬਣ ਸਕੇ। ਦੂਜੇ ਪਾਸੇ ਸਾਡੀ ਅਰਬਾਂ ਦੀ ਜਿਹੜੀ ਪ੍ਰਾਪਰਟੀ ਆ ਸ਼੍ਰੋਮਣੀ ਕਮੇਟੀ ਦੀ, ਤੇ ਉਹਦੇ ਵਿੱਚੋਂ ਤੁਸੀਂ ਵੇਖ ਲਓ ਹੁਣ ਰਾਗੀ ਢਾਡੀ ਸਿੰਘਾਂ ਦਾ ਜਿਹੜਾ ਕੀ ਹਾਲ ਆ। ਦਸ ਹਜ਼ਾਰ ਰੁਪਈਆ ਦੱਸੋ ਕੀ ਮਾਇਨੇ ਰੱਖਦਾ ਅੱਜ ਦੇ ਜਿਹੜਾ ਯੁੱਗ ਦੇ ਵਿੱਚ। ਫਿਰ ਕਹਿੰਦੇ ਜੀ ਢਾਡੀ ਸਿੰਘ ਨਹੀਂ ਬਣਦੇ, ਕਥਾਵਾਚਕ ਨਹੀਂ ਬਣਦੇ, ਗ੍ਰੰਥੀ ਨਹੀਂ ਪੈਦਾ ਹੁੰਦੇ। ਹੁਣ ਪਿੰਡ ਵਾਲੇ ਗ੍ਰੰਥੀ ਨੂੰ ਕੀ ਦਿੰਦੇ ਆ? ਪੈਂਤੀ ਸੌ, ਚਾਰ ਹਜ਼ਾਰ, ਪੰਜ ਹਜ਼ਾਰ, ਵੱਧ ਤੋਂ ਵੱਧ ਪੰਜ ਹਜ਼ਾਰ ਨਾਲ ਗ੍ਰੰਥੀ ਦੱਸੋ ਕੀ ਆਪਣਾ ਬੱਚੇ ਪਾਲੂਗਾ ਜਾਂ ਗੁਰੂ ਘਰ ਦੀ ਸੇਵਾ ਕਰੂਗਾ, ਕੀ ਕਰ ਲੂਗਾ ਉਹ? ਅੱਜ ਬਿਲਕਦੇ ਨੇ ਬਹੁਤੇ ਗ੍ਰੰਥੀ ਸਿੰਘਾਂ ਨੇ ਮੇਰੇ ਕੋਲੇ ਆਪਣਾ ਦੁੱਖੜਾ ਰੋਇਆ ਕਿ ਸਾਡੀ ਪੰਜ ਹਜ਼ਾਰ ਤਨਖਾਹ, ਸਾਡੀ ਤਿੰਨ ਹਜ਼ਾਰ ਆ, ਪੈਂਤੀ ਸੌ ਆ, ਤੇ ਡਾਲੀ ਵਾਲੇ ਦੀ ਹਜ਼ਾਰ, ਪੱਚੀ ਸੌ, ਪੰਦਰਾਂ ਸੌ। ਤੇ ਜਦੋਂ ਦੇਖਦੇ ਆ ਗੁਰੂ ਘਰ ਦੇ ਵਿੱਚ ਸ਼ਾਮਾਂ ਨੂੰ ਜਾ ਕੇ ਇਕੱਲਾ ਗ੍ਰੰਥੀ ਸਿੰਘ ਹੁੰਦਾ ਜਾਂ ਇੱਕ ਕੋਈ ਪਿੰਡ 'ਚ ਵਗ ਜੇ ਵਗ ਜੇ, ਤੇ ਕਹੋ ਗ੍ਰੰਥੀ ਸਿੰਘ ਕਹਿੰਦਾ ਕਦੇ ਇੱਥੇ ਆ ਜਾਂਦੇ ਆ ਤਾਂ ਚੌਰ ਸਾਹਿਬ ਕਰ ਦਿੰਦੇ ਆ, ਤੇ ਜੇ ਕਦੇ ਨਾ ਆਵੇ ਇਕੱਲੇ ਨੂੰ ਅਰਦਾਸ ਕਰਨੀ ਪੈਂਦੀ ਆ ਖੜ੍ਹ ਕੇ। ਤੇ ਇਹ ਹਾਲਾਤ ਨੇ ਅੱਜ ਪੰਜਾਬ ਦੇ ਗੁਰਦੁਆਰਿਆਂ ਦੇ। ਤੇ ਸਾਡੇ ਜਿਹੜੇ ਇੱਥੇ ਘੜੰਮ ਚੌਧਰੀ ਨੇ, ਜੇ ਆਪਾਂ ਕਹਿ ਦਈਏ ਪ੍ਰਧਾਨ, ਖਜ਼ਾਨਚੀ, ਫਲਾਨਾ ਸਿਉਂ ਧਮਕਾ ਸਿਉਂ, ਤੇ ਬੜੀਆਂ ਬੜੀਆਂ ਗੱਲਾਂ ਮਾਰਦੇ ਨੇ, ਸ਼ਰਮ ਨਹੀਂ ਆਉਂਦੀ ਮੰਨਦਿਆਂ ਨੂੰ। ਨਾਲੇ ਕਦੇ ਉਹਦੇ ਇੱਥੇ ਮੱਥਾ ਟੇਕਤਾ, ਉੱਥੇ ਮੱਥਾ ਟੇਕਤਾ, ਉਹ ਮੜ੍ਹੀ ਨੂੰ ਟੇਕਤਾ, ਉਹ ਕਬਰਾਂ 'ਚ ਵਗ ਗਿਆ। ਸਾਡੇ ਜਿਹੜੇ ਪ੍ਰਧਾਨ ਨੇ ਗੁਰੂ ਘਰਾਂ ਦੇ, ਉਹਨਾਂ ਦਾ ਇਹ ਹਾਲ ਆ, ਜਿਹੜੇ ਲੋਕਲ ਕਮੇਟੀਆਂ ਦੇ ਖਾਸ ਕਰਕੇ ਆਪਾਂ ਕਹਿ ਦਈਏ, ਜਾਣੀ ਕਿ ਆਪਾਂ ਕਹਿ ਦਈਏ ਕਿ ਇਹਨਾਂ ਦਾ ਭੱਠਾ ਬੈਠਿਆ ਪਿਆ ਸਿੱਖ ਕੌਮ ਦਾ। ਜਦੋਂ ਇਹਨਾਂ ਨੇ ਜਾਲ ਵਿਛਿਆ ਹੋਇਆ ਬਾਦਲ ਕਿਆਂ ਦਾ, ਇਹਨਾਂ ਨੇ ਸਾਰਾ ਜਿਹੜਾ ਆਪਾਂ ਕਹਿ ਦਈਏ ਸ਼੍ਰੋਮਣੀ ਕਮੇਟੀ ਦੇ ਵਿੱਚ ਭ੍ਰਿਸ਼ਟਾਚਾਰ ਵੱਧ ਗਿਆ। ਸ਼੍ਰੋਮਣੀ ਕਮੇਟੀ ਦੇ ਵਿੱਚ ਕਹਿੰਦੇ ਅਜਿਹੇ ਬੰਦੇ ਬੈਠੇ ਆ, ਰੁਪਈਏ ਦਿਓ ਤੁਸੀਂ ਵੀਹ ਤੀਹ ਹਜ਼ਾਰ, ਲੱਖ, ਪੰਜਾਹ ਹਜ਼ਾਰ ਰੁਪਈਆ, ਕਿਸੇ ਮਰਜ਼ੀ ਪੋਸਟ ਤੇ ਲੱਗ ਜਾਓ। ਇਹ ਹਾਲ ਆ ਗੁਰੂ ਘਰਾਂ ਦਾ।
ਤੁਹਾਨੂੰ ਮੈਂ ਜੇ ਦੱਸਣ ਲੱਗ ਜਾਂ, ਮੈਂ ਇੱਕ ਪ੍ਰੂਫ ਇਕੱਠੇ ਕਰ ਰਿਹਾ ਹੈਗਾ, ਤੁਹਾਨੂੰ ਆਉਣ ਵਾਲੇ ਦਿਨਾਂ 'ਚ ਦਿਨਾਂ 'ਚ ਖੁਲਾਸੇ ਕਰਾਂਗਾ ਸ਼੍ਰੋਮਣੀ ਕਮੇਟੀ ਦੇ ਕਿ ਕੀ ਕੀ ਇਹਨਾਂ ਦਾ ਹਾਲਤ ਨੇ, ਕੀ ਕੀ ਇਹ ਕੰਮ ਕਰ ਰਹੇ ਨੇ, ਕੀ ਕੀ ਇਹਨਾਂ ਦੇ ਜਿਹੜੇ ਬੰਦੇ ਨੇ ਉਹ ਕਿੱਥੇ ਕਿੱਥੇ ਕੰਮ ਕਰਦੇ ਨੇ, ਕੀ ਕਰਦੇ ਨੇ, ਕੀ ਧੰਦਾ ਕਰਦੇ ਨੇ, ਸਾਰਾ ਕੁਝ ਮੈਂ ਦੱਸੂਗਾ ਤੁਹਾਨੂੰ। ਸਾਨੂੰ ਅੱਜ ਦੁੱਖ ਨਾਲ ਕਹਿਣਾ ਪੈ ਰਿਹਾ। ਦੁੱਖ ਨਾਲ ਕਿਉਂ ਕਹਿਣਾ ਪਿਆ? ਅਸੀਂ ਆਪ ਵੀ ਸਿੱਖ ਹਾਂ, ਅਸੀਂ ਆਪ ਵੀ ਗੁਰੂ ਦੇ ਪੁੱਤ ਹਾਂ, ਤੇ ਸਾਨੂੰ ਜਦੋਂ ਜਦੋਂ ਇਹੋ ਜਿਹੀਆਂ ਗੱਲਾਂ ਆਪਣੇ ਸਿੱਖਾਂ ਬਾਰੇ ਕਹਿਣੀਆਂ ਪੈਂਦੀਆਂ ਤਾਂ ਸਾਡਾ ਵੀ ਸਿਰ ਜਿਹੜਾ ਸ਼ਰਮ ਨਾਲ ਝੁਕ ਜਾਂਦਾ ਉਹ, ਕਿ ਯਾਰ ਸਾਡੇ ਹਾਲਾਤ ਅੱਜ ਪੰਜਾਬ ਦੇ ਰਾਗੀ ਢਾਡੀ ਸਿੰਘਾਂ ਦੇ ਇਹ ਹਾਲ ਹੋਣੇ ਚਾਹੀਦੇ ਨੇ। ਰਾਗੀ ਢਾਡੀ ਸਿੰਘਾਂ ਕੋਲ ਇੱਕ ਮੋਟਰ ਮੋਟਰਸਾਈਕਲ ਆ, ਉਹਦੇ ਵਿਚਾਰੇ ਜਾਂਦੇ ਨੇ ਡਿਊਟੀ ਟਾਈਮ ਸਿਰ, ਤੁਹਾਡੀ ਡਿਊਟੀ ਆ, ਤੇ ਉਹਨੂੰ ਤੁਸੀਂ ਦਿੰਦੇ ਕੀ ਉਹਨੂੰ? ਵੱਧ ਤੋਂ ਵੱਧ ਕਿੰਨੇ ਕਮਾ ਲੈਂਦਾ ਉਹ? ਹਜ਼ਾਰ, ਬਾਰਾਂ ਸੌ, ਬਾਰਾਂ ਹਜ਼ਾਰ ਲਾ ਲਓ, ਤੇਰਾਂ ਹਜ਼ਾਰ ਲਾ ਲਓ, ਤੇ ਤੁਸੀਂ ਸਾਰਾ ਦਿਨ ਉਹਦਾ ਚੰਮ ਪੱਟਦੇ ਹੋ। ਕਹਿਣ ਦਾ ਭਾਵ ਕਿ ਇਹਦਾ ਸ਼੍ਰੋਮਣੀ ਕਮੇਟੀ ਦਾ ਐਡਾ ਨਿਘਾਰ ਆ ਚੁੱਕਿਆ ਸ਼੍ਰੋਮਣੀ ਕਮੇਟੀ ਦੇ ਵਿੱਚ, ਕੋਈ ਇੱਥੇ ਕਿਸੇ ਦੀ ਪੁੱਛ ਨਹੀਂ, ਕੋਈ ਦੱਸ ਨਹੀਂ। ਜਿਹੜੇ ਅਣਖਾਂ ਵਾਲੇ ਨੇ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਰੋਲ ਛੱਡਿਆ, ਜਿਨ੍ਹਾਂ ਨੇ ਬਲਾਤਕਾਰ ਕੀਤੇ ਨੇ, ਜਿਨ੍ਹਾਂ ਨੇ ਗੁਰੂ ਘਰ ਦੇ ਪੱਖੇ ਲਾਹ ਲਾਹ ਵੇਚੇ ਨੇ, ਜਿਨ੍ਹਾਂ ਨੇ ਗੁਰੂ ਘਰ ਦਾ ਮਜ਼ਾਕ ਉਡਾਇਆ, ਜਿਨ੍ਹਾਂ ਨੇ ਗੁਰੂ ਘਰ ਦੇ ਪਿੱਛੇ ਅੱਜ ਤੱਕ ਨਫ਼ਰਤ ਦਾ ਜ਼ਹਿਰ ਭਰਿਆ, ਅੱਜ ਉਹ ਗ੍ਰੰਥੀ ਸਿੰਘ ਨੇ, ਅੱਜ ਉਹ ਪ੍ਰਧਾਨ ਨੇ, ਅੱਜ ਉਹ ਖਜ਼ਾਨਚੀ ਨੇ। ਆਹ ਹਾਲ ਆ ਸ਼੍ਰੋਮਣੀ ਕਮੇਟੀ ਦਾ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਦੱਸਿਆ ਕਿ ਮੈਂ ਇਕੱਲੇ ਇਕੱਲੇ ਪ੍ਰੂਫ ਰਾਹੀਂ ਜਿਹੜੇ ਖੁਲਾਸੇ ਕਰਾਂਗਾ, ਇਹਨਾਂ ਦੇ ਕੱਢ ਕੇ ਲਿਆਵਾਂਗੇ ਕਿ ਕਿਹੜਾ ਗ੍ਰੰਥੀ ਕੀ ਕਰਦਾਗਾ, ਕਿਹੜਾ ਸਕੱਤਰ ਕੀ ਕਰਦਾਗਾ, ਕਿਹੜਾ ਜਿਹੜਾ ਇਹਨਾਂ ਦਾ ਜਨਰਲ ਸਕੱਤਰ ਆ, ਜਾਂ ਆਪਾਂ ਕਹਿ ਦਈਏ ਪ੍ਰੀ ਰੀਡਰ ਆ ਜਿਹੜਾ ਇਹਨਾਂ ਦਾ, ਕੰਮੇ ਉਹ ਜਿਹੜੇ ਆਉਂਦੇ ਨੇ ਗੁਰਦੁਆਰਿਆਂ ਵਿੱਚ ਸਤਾਸੀ ਦੇ ਵਿੱਚ, ਪਚਾਸੀ ਦੇ ਵਿੱਚ, ਖਾਸ ਕਰਕੇ ਸਤਾਸੀ ਦੇ ਵਿੱਚ ਬੜਾ ਬੁਰਾ ਹਾਲ ਆ। ਬਿੱਲਾਂ ਦਾ ਜਿਹੜਾ ਪ੍ਰੀ ਰੀਡਰ ਆਉਂਦਾਗਾ, ਲੱਖ ਦਾ ਬਿੱਲ ਪਾਸ ਕਰ ਜਾਂਦਾ, ਉਹਨੂੰ ਪੰਜ ਹਜ਼ਾਰ ਰੁਪਇਆ ਦੇ ਦਿੰਦੇ ਆ, ਦੋ ਹਜ਼ਾਰ ਰੁਪਇਆ ਦੇ ਦਿੰਦੇ ਆ। ਲੱਖ ਲੱਖ ਦੇ ਬਿੱਲ ਜਾਲੀ, ਖਰਚਾ ਹੋਇਆ ਹੁੰਦਾ ਵੀਹ ਹਜ਼ਾਰ ਤੇ ਪਾਤਾ ਲੱਖ ਦਾ, ਤੇ ਚੱਕੋ ਦਿੱਤਾ ਉਹਨੂੰ ਪ੍ਰੀ ਰੀਡਰ ਨੂੰ, ਆ ਚੱਕ ਪੰਜ ਹਜ਼ਾਰ ਰੁਪਇਆ, ਆ ਚੱਕ ਦੋ ਹਜ਼ਾਰ ਰੁਪਇਆ, ਤੇ ਬਿੱਲ ਕਿੰਨੇ ਮਰਜ਼ੀ ਪਾਸ ਕਰਾ ਲਓ। ਗੁਰੂ ਘਰਾਂ ਦੇ ਵਿੱਚ ਨਿਸ਼ਾਨ ਸਾਹਿਬ ਲੱਗਦੇ ਨੇ ਸੱਠ ਹਜ਼ਾਰ ਦਾ ਤੇ ਮਤਾ ਪਾਇਆ ਜਾਂਦਾ ਇੱਕ ਲੱਖ ਸੱਠ ਹਜ਼ਾਰ ਦਾ। ਗੁਰੂ ਘਰਾਂ ਦੇ ਵਿੱਚ ਦੋ ਬੂਟੇ ਲੱਗਦੇ ਨੇ, ਦਸ ਦਸ ਹਜ਼ਾਰ, ਵੀਹ ਵੀਹ ਹਜ਼ਾਰ ਦੇ ਬੂਟੇ ਦੇ ਬਿੱਲ ਦਿਖਾਇਆ ਜਾਂਦਾ ਕਿ ਇੱਥੇ ਬੂਟੇ ਲਾਏ ਨੇ, ਫਲਵਾੜੀ ਲਾਈ ਆ।
ਗੁਰੂ ਘਰਾਂ ਦੇ ਲੰਗਰਾਂ ਦੀ ਸੱਤ ਇੱਥੇ ਸੱਤ ਸੱਤ ਹਜ਼ਾਰ 'ਚ ਪੈਂਦੀ ਆ। ਲੰਗਰ ਹਾਲ ਖੜਾ ਖੜਾ ਕਰਨ ਵਾਸਤੇ ਤਾਂ ਬਾਈ ਬਾਈ ਲੱਖ ਰੁਪਈਆ ਉਹਦਾ ਬਿੱਲ ਪਾਇਆ ਜਾਂਦਾ। ਗੁਰੂ ਘਰਾਂ ਦੇ ਅੰਦਰ ਭਰਤ ਪਾਈ ਜਾਂਦੀ ਹੈ, ਜਿਹੜੀ ਭਰਤ ਫਰੀ ਵਾਂਗੂ ਪਾਉਂਦੇ ਆ ਲੋਕ, ਜਾਂ ਇਹ ਲਾ ਲਓ ਕਿ ਵੀ ਜਮਾ ਆਪਾਂ ਇਹ ਕਹਿ ਲਈਏ ਕਿ ਚੌਥਾ ਪੰਜਵਾਂ ਹਿੱਸਾ ਰੁਪਈਆ ਲੈ ਲੈਂਦੇ ਨੇ ਭਰਤ ਪਾਉਣ ਵਾਲੇ, ਤੇ ਬਿੱਲ ਇਹਨਾਂ ਵੱਲੋਂ ਦੁੱਗਣੇ ਤਿੱਗਣੇ ਚੌਗਣੇ ਪਾਏ ਜਾਂਦੇ ਨੇ। ਤੇ ਪੁੱਛਣ ਵਾਲਾ ਕਿਹੜਾ ਬਾਬੂ ਆ? ਪ੍ਰੀ ਲੀਡਰ ਨੇ ਆਉਣਾਗਾ, ਇਹਨਾਂ ਦਾ ਖਾਸ ਖਾਸ ਹੁੰਦਾਗਾ। ਤੇ ਇੱਕ ਹੁਣ ਜਿਹੜਾ ਸਕੱਤਰ ਬਣ ਗਿਆ ਇਹਨਾਂ ਦਾ, ਉਹਦੇ ਮੈਂ ਖੁਲਾਸੇ ਕਰੂੰਗਾ। ਤੇ ਉਹ ਬੜਾ ਗੁਰਦੁਆਰਿਆਂ ਦੇ ਵਿੱਚ ਜਿਹੜਾ ਪ੍ਰਧਾਨਾਂ ਦੇ ਨਾਲ ਅਟੈਚ ਆ, ਤੇ ਉਹਨੇ ਬੜਾ ਜਿਹੜਾ ਅੱਤ ਚੁੱਕੀ ਹੋਈ ਆ। ਤੇ ਇਸ ਕਰਕੇ ਜਿਹੜਾ ਕਿ ਬਿੱਲਾਂ ਦੇ ਵਿੱਚ ਜਿਹੜਾ ਆਡਿਟ ਕਰਵਾ ਲੈਂਦੇ ਨੇ ਇਹ, ਜਦੋਂ ਆਡਿਟ ਹੋ ਗਿਆ ਫਿਰ ਜਦੋਂ ਮਰਜ਼ੀ ਕੁਛ ਮਰਜ਼ੀ ਹੋਈ ਜਾਵੇ, ਫਿਰ ਤੁਹਾਨੂੰ ਕੋਈ ਨਹੀਂ ਪੁੱਛਦਾ। ਇਹਨੇ ਗੁਰੂ ਘਰ ਦੇ ਜਿਹਦੇ ਸੌ ਕਿੱਲਾ ਗਾ, ਦੋ ਸੌ ਕਿੱਲਾ ਗਾ, ਪੰਜ ਸੌ ਕਿੱਲਾ ਗਾ, ਇਹ ਸੱਪ ਕਾਲੀਏ ਨਾਗ ਉਹਨਾਂ ਤੇ ਗੁੰਝਲੀ ਮਾਰੀ ਬੈਠੇ ਨੇ ਤੇ ਪ੍ਰਧਾਨ ਤੋਂ ਗ੍ਰੰਥੀ ਤੋਂ ਲੈ ਕੇ ਖਜ਼ਾਨਚੀ ਤੱਕ ਸਾਰੇ ਰੁਪਈਏ ਖਾਂਦੇ ਨੇ। ਤੇ ਜਿਹੜਾ ਗਰੀਬ ਬੰਦਾ ਹੁੰਦਾ ਉਹਨੂੰ ਕੀ ਦਿੰਦੇ ਨੇ ਇਹ? ਰੋਟੀਆਂ ਪਕਾਈਆਂ ਮਾਈ ਸਾਡੀ ਕਿੰਨੀ ਲੈਂਦੀ ਆ ਮਹੀਨੇ ਦਾ? ਹਜ਼ਾਰ ਰੁਪਈਆ, ਪੰਦਰਾਂ ਸੌ, ਪੱਚੀ ਸੌ ਬਸ ਐਂਡ। ਸਾਰਾ ਦਿਨ ਰੋਟੀਆਂ ਪਕਾਉਣੀਆਂ ਪੈਂਦੀਆਂ, ਧੁੱਪੇ ਮਰਨਾ ਪੈਂਦਾ ਸਾਰਾ ਦਿਨ ਚੁੱਲ੍ਹੇ ਤੇ, ਕੋਈ ਗੈਸ ਤੇ ਨਹੀਂ, ਚੁੱਲ੍ਹੇ ਤੇ ਰੋਟੀਆਂ ਪਕਾਉਣੀਆਂ ਪੈਂਦੀਆਂ ਚੁਰ ਤੇ। ਤੁਹਾਨੂੰ ਮੈਂ ਇਹ ਗੱਲਾਂ ਤਾਂ ਕਹਿ ਰਿਹਾ ਕਿ ਮੈਂ ਇਹਨਾਂ ਦੇ ਵਿੱਚ ਵਿਚਰਿਆਂਗਾ, ਮੈਨੂੰ ਇਹਨਾਂ ਦੀਆਂ ਕਰਤੂਤਾਂ ਦਾ ਪਤਾ ਹੈਗਾ ਕਿ ਕਿਹੜੇ ਕਿਹੜੇ ਬੰਦੇ ਨੇ ਇਹਨਾਂ ਵਿੱਚ, ਤੇ ਉਹਨਾਂ ਦਾ ਡਾਟਾ ਮੇਰੇ ਕੋਲੇ ਹੈਗਾ ਗਾ। ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਮੈਂ ਹੋਰ ਇੰਤਜ਼ਾਰ ਕਰ ਰਿਹਾ ਗਾ, ਦੋ ਚਾਰ ਬੰਦੇ ਹੋਰ ਰਹਿੰਦੇ ਨੇ, ਫਿਰ ਜਦੋਂ ਮੜਾਂਗੇ ਤਾਂ ਇਕੱਠੇ ਨੂੰ ਮੜ ਦਾਂਗੇ। ਕਹਿਣ ਦਾ ਭਾਵ ਕਿ ਸਾਡਾ ਜਿਹੜਾ ਨਿਘਾਰ ਅੱਜ ਸ਼੍ਰੋਮਣੀ ਕਮੇਟੀ ਦਾ ਇੰਨਾ ਥੱਲੇ ਗਿਰ ਚੁੱਕਿਆ ਗਾ ਕਿ ਸਾਡੇ ਜਾਂ ਰਾਗੀ ਢਾਡੀ ਜਿਹੜੇ ਸਿੰਘਾਂ ਨੂੰ ਤੁਸੀਂ ਉਹਨਾਂ ਨੂੰ ਦਸ ਹਜ਼ਾਰ ਰੁਪਇਆ ਤਨਖਾਹ ਦਿੰਦੇ ਹੋ, ਜੇ ਉਹ ਕਿਤੇ ਪ੍ਰੋਗਰਾਮ ਲਾਉਣ ਜਾਂਦੇ ਆ, ਧੁੱਪ ਹਾੜ ਜੇਠ ਹਾੜ ਤੇ ਲਾ ਲਓ ਜਾਂ ਫਿਰ ਦਸੰਬਰ ਮਹੀਨੇ ਲਾ ਲਓ, ਪੋਹ ਦਾ ਮਹੀਨਾ ਜਦੋਂ ਸਾਹਿਬਜ਼ਾਦਿਆਂ ਦੇ ਜਿਹੜੇ ਦਿਨ ਹੁੰਦੇ ਨੇ, ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਵਿਛੋੜਾ ਹੁੰਦਾ, ਠੰਡ ਦੇ ਵਿੱਚ ਠਾਰ ਠਾਰ ਕਰਦੇ ਢਾਡੀ ਜਿਹੜੇ ਮੋਟਰਸਾਈਕਲਾਂ 'ਤੇ ਆਉਂਦੇ ਨੇ, ਉਹਨਾਂ ਦੇ ਵਿੱਚੋਂ ਉਹਨਾਂ ਨੂੰ ਕੀ ਮਿਲਦਾ? ਜਾਂ ਚਾਰ ਜਾਂ ਪੰਜ ਹਜ਼ਾਰ ਰੁਪਇਆ ਮਿਲ ਜਾਂਦਾ ਉਹ ਗੁਰਦੁਆਰੇ ਤੋਂ ਜਾ ਕੇ ਦੋ ਹਜ਼ਾਰ ਸ਼੍ਰੋਮਣੀ ਕਮੇਟੀ ਖੋਲ੍ਹ ਲੈਂਦੀ ਆ, ਦੋ ਹਜ਼ਾਰ ਰੁਪਇਆ ਉਹਨਾਂ ਦੇ ਕੋਲੇ ਬਚਦਾ ਹੈਗਾ। ਇਹ ਹਾਲ ਅੱਜ ਸ਼੍ਰੋਮਣੀ ਕਮੇਟੀ ਦਾ। ਤੇ ਤੁਹਾਨੂੰ ਹੋਰ ਬਹੁਤ ਕੁਛ ਆ, ਬਹੁਤ ਕੁਛ ਆ ਪਿਆ ਇਹਨਾਂ ਦਾ। ਤੇ ਗੱਲ ਤਾਂ ਇਹ ਕਰਦੇ ਸੀ ਕਿ ਇੱਕ ਪਾਸੇ ਹਰਿਆਣਾ ਕਮੇਟੀ ਤੇ ਇੱਕ ਪਾਸੇ ਪੰਜਾਬ ਦੀ ਕਮੇਟੀ, ਹੁਣ ਫਰਕ ਤੁਸੀਂ ਆਪ ਦੱਸ ਲਓ ਕਿ ਰਾਗੀ ਤੇ ਢਾਡੀ ਤੇ ਇਹਨਾਂ ਦਾ ਵਿਚਾਰੇ ਜਿਹੜਾ ਸਿੰਘਾਂ ਦਾ ਕੀ ਹਾਲ ਆ। ਤੇ ਆਪ ਜਿਹੜੇ ਪ੍ਰਧਾਨ ਨੇ, ਖਜ਼ਾਨਚੀ ਨੇ, ਸਕੱਤਰ ਨੇ, ਲੱਖ ਲੱਖ ਡੇਢ ਲੱਖ ਜਿਹੜੀਆਂ ਤਨਖਾਹ ਨਾਲ ਉਹਨਾਂ ਦਾ ਢਿੱਡ ਨਹੀਂ ਭਰਦਾ, ਤੇ ਉੱਤੋਂ ਜਿਹੜੇ ਬਣਾਉਂਦੇ ਨੇ ਉਹ ਪਤਾ ਨਹੀਂ ਕਿੰਨੇ ਕੁ ਰੁਪਈਏ ਲੈ ਲੈਂਦੇ ਨੇ।
ਇੱਕ ਪ੍ਰੀ ਰੇਡਰ ਜਿਹੜੇ ਦਸ ਗੁਰਦੁਆਰੇ ਕੱਢਦਾ, ਆਪਾਂ ਜੇ ਪੰਜ ਪੰਜ ਹਜ਼ਾਰ ਆ ਗਿਆ, ਤੁਸੀਂ ਆਪ ਲਾ ਲਓ, ਜੇ ਦਸ ਗੁਰਦੁਆਰਾ ਸਾਹਿਬ ਦੇ ਆਡਿਟ ਕਰਦਾ, ਜੇ ਪੰਜ ਦੇ ਕਰਦਾ, ਕਿੰਨੇ ਰੁਪਏ ਬਣ ਗਏ ਹਿਸਾਬ ਲਾ ਲਓ ਤੁਸੀਂ। ਪੰਜ ਹਜ਼ਾਰ ਇੱਕ ਗੁਰਦੁਆਰੇ ਦਾ ਲਾ ਲਓ, ਪੰਜ ਗੁਰਦੁਆਰੇ ਦਾ ਪੱਚੀ ਹਜ਼ਾਰ ਰੁਪਏ ਸਿੱਧਾ ਬਣ ਗਿਆ, ਪੰਜਾਹ ਹਜ਼ਾਰ ਰੁਪਇਆ ਬਣ ਗਿਆ। ਤੁਸੀਂ ਇਹ ਦੇਖੋ, ਤੇ ਉਹਨਾਂ ਦੀ ਸੱਤਰ ਸੱਤਰ ਹਜ਼ਾਰ ਰੁਪਇਆ ਤਨਖਾਹ ਗਈ। ਉਹ ਤਾਂ ਚੱਕ ਕੇ ਆਡਿਟ ਕਰ ਜਾਂਦਾ ਗਾ ਤੇ ਪੱਚੀ ਹਜ਼ਾਰ ਰੁਪਏ ਉਹਨੂੰ ਉੱਤੋਂ ਬਣ ਗਿਆ। ਕਿੰਨੀ ਹੋ ਗਈ? ਸੱਤਰ ਹਜ਼ਾਰ ਪਹਿਲਾਂ ਤਨਖਾਹ ਗਈ, ਪਚਾਨਵੇਂ ਹਜ਼ਾਰ ਹੋ ਗਈ। ਇਹ ਤੁ ਇਹ ਹਾਲ ਨੇ ਅੱਜ ਗੁਰਦੁਆਰਾ ਕਮੇਟੀ ਦੇ। ਵੀਡੀਓ ਚੰਗੀ ਲੱਗੀ, ਰਾਗੀ ਢਾਡੀ ਸਿੰਘਾਂ ਤੱਕ ਇਹ ਗੱਲ ਪਹੁੰਚਾ ਦਿਓ। ਤੁਹਾਨੂੰ ਆਵਾਜ਼ ਉਠਾਉਣੀ ਚਾਹੀਦੀ ਆ, ਪਰ ਆਵਾਜ਼ ਕੀ ਉਠਾਉਣ ਵਿਚਾਰੇ, ਜਿਹੜੇ ਹੇਠਲੇ ਛੋਟੇ ਪੱਧਰ ਤੇ ਹੁੰਦੇ ਆ, ਉਹ ਫੇਰ ਮਾਰੇ ਜਾਂਦੇ ਆ, ਉਹਨਾਂ ਨੂੰ ਫੇਰ ਕੱਢਿਆ ਜਾਂਦਾ, ਉਹਨਾਂ ਤੇ ਜੁਰਮਾਨੇ ਲਾਏ ਜਾਂਦੇ ਨੇ, ਉਹਨਾਂ ਤੋਂ ਡਿਊਟੀ ਤੋਂ ਫਾਰਗ ਕੀਤਾ ਜਾਂਦਾ ਗਾ। ਜਿਹੜੇ ਵੱਡੇ ਵੱਡੇ ਨੇ ਜਿਹੜੇ, ਤੇ ਜੇ ਉਹਨਾਂ ਨੂੰ ਜਿਹੜਾ ਉਹ ਆਪਦੇ ਜਿਹੜੇ ਉੱਥੇ ਭੇਜਦੇ ਨੇ ਸ਼੍ਰੋਮਣੀ ਕਮੇਟੀ ਦੇ ਗੁਰਦੁਆਰਿਆਂ ਦੇ ਵਿੱਚ, ਉਹਨਾਂ ਤੋਂ ਪਰਚੀ ਨਹੀਂ ਲੈਤੀ ਜਾਂਦੀ। ਜਿਹੜੇ ਆਮ ਜਿਹੜੇ ਢਾਡੀ ਨੇ ਜਾਂ ਛੋਟੇ ਆਪਾਂ ਕਹਿ ਲਈਏ, ਚੱਲ ਇੱਕ ਢਾਡੀ ਸਿੰਘ ਦਾ ਢਾਡੀ ਸਿੰਘ ਹੀ ਹੁੰਦੇ ਨੇ ਜਾਂ ਕਥਾਵਾਚਕ ਕਹਿ ਲਈਏ, ਉਹਨਾਂ ਨੂੰ ਡਿਊਟੀ ਲਾਉਂਦੇ ਆ ਲੋਕਲ ਕਮੇਟੀਆਂ ਦੇ ਜਿਹੜੇ ਗੁਰਦੁਆਰੇ ਨੇ ਉਹਨਾਂ ਦੇ ਵਿੱਚ, ਤੇ ਉੱਥੋਂ ਅੱਧ ਸ਼੍ਰੋਮਣੀ ਕਮੇਟੀ ਦਾ ਤੇ ਅੱਧ ਢਾਡੀਆਂ ਦਾ, ਇਹ ਹਾਲ ਆ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲੋ, ਕਮੈਂਟ ਲਿਖਿਓ ਤਾਂ ਕਿ ਮੈਂ ਤੁਹਾਨੂੰ ਆਉਣ ਵਾਲੀਆਂ ਜਿਹੜੀਆਂ ਵੀਡੀਓ ਨੇ ਉਹਨਾਂ ਦੇ ਵਿੱਚ ਇੱਕ ਵੱਡਾ ਖੁਲਾਸਾ ਕਰਨ ਜਾ ਰਿਹਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।